ਕੱਲ ਪੰਜਾਬ ਦੇ ਵਿੱਚ ਵਿਸ਼ੇਸ਼ ਸੈਸ਼ਨ ਦਾ ਆਖਰੀ ਦਿਨ ਹੈਗਾ, ਕੱਲ 29 ਤਰੀਕ ਹੈਗੀ ਹੈ ਤੇ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ ਦੱਸਦੇ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਜਿਸ ਕਰਕੇ ਕਈ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਤੇ ਉੱਥੇ ਹੀ BJP ਦੇ ਵੱਲੋਂ ਜੋ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, BJP party ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਵੱਖਰੀ ਵਿਧਾਨ ਸਭਾ ਜਿਹੜੀ ਕਿ ਲਗਵਾਈ ਜਾ ਰਹੀ ਹੈ। ਤਾਂ ਅੱਜ ਦੇ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਫਿਰ ਤੋਂ ਹਾਜ਼ਰ ਹੋਈ ਹਾਂ ਰੋਜ਼ਾਨਾ ਦੇ ਵਾਂਗੂ। ਤਾਂ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੱਟਪੁਰੀ। ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਧੰਨਵਾਦ ਭਾਗਿਆਸ਼੍ਰੀ।
ਤਾਂ ਪਰਮਿੰਦਰ ਜੀ, ਜਿਵੇਂ ਮੈਂ ਗੱਲ ਕੀਤੀ ਹੈ ਵੀ ਪੰਜਾਬ ਦੇ ਵਿੱਚ ਕੱਲ ਸੋਮਵਾਰ ਹੈਗਾ ਤੇ ਵਿਸ਼ੇਸ਼ ਸੈਸ਼ਨ ਹੋਣਾ ਹੈ, ਕੀ ਲੱਗਦਾ ਇਸ ਸੈਸ਼ਨ ਦੇ ਵਿੱਚ ਕਿਹੜੇ-ਕਿਹੜੇ ਮਤੇ ਲਿਆਏ ਜਾਣਗੇ, ਕਿਹੜੇ-ਕਿਹੜੇ ਫੈਸਲੇ ਹੋਣਗੇ?
ਭਾਗਿਆਸ਼੍ਰੀ, ਕੱਲ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦਾ ਆਖਰੀ ਦਿਨ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਤੇ ਉਹਦਾ ਜਿਹੜਾ ਹੈਗਾ ਆਖਰੀ ਦਿਨ ਹੋਣ ਕਰਕੇ ਕਾਫੀ ਜਿਹੜਾ ਦਿਲਚਸਪ ਬਣਿਆ ਹੋਇਆ ਵੀ ਕੱਲ, ਕਿਉਂਕਿ 2 ਦਿਨ ਦਾ ਸਪੈਸ਼ਲ ਸੈਸ਼ਨ ਸੀਗਾ ਇਹ, ਤੇ ਇਹਦੇ ਵਿੱਚ ਪਹਿਲੇ ਦਿਨ ਜਿਹੜਾ ਹੈਗਾ ਜਿਹੜਾ ਸ਼ੁੱਕਰਵਾਰ ਨੂੰ ਲੰਘ ਕੇ ਗਿਆ, ਉਹਦੇ ਵਿੱਚ ਜਾਣੀ ਕਿ ਮੁੱਖ ਮੰਤਰੀ ਤੇ ਜਾਣੀ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਆ ਵਿਰੋਧੀ ਧਿਰ ਦੇ ਆਗੂ ਆ, ਉਹਨਾਂ ਨੇ ਪਹਿਲਾਂ ਸਵਾਲ ਚੱਕੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀਗੇ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੜ੍ਹਾਂ ਨੂੰ ਲੈ ਕੇ ਸਵਾਲ ਚੁੱਕੇ ਸੀ ਤੇ 12,000 ਕਰੋੜ ਨੂੰ ਲੈ ਕੇ ਸਵਾਲ ਚੁੱਕੇ ਸੀ ਤੇ ਹੜ੍ਹ ਕਿਹਾ ਸੀ ਵੀ ਹੜ੍ਹ ਕਿਵੇਂ ਆਏ ਆ, ਉਹਦੇ ਵਿੱਚ ਅਧਿਕਾਰੀ ਕਿਹੜੇ ਜ਼ਿੰਮੇਵਾਰ ਨੇ। ਤੇ ਔਰ ਬਾਅਦ ਦੇ ਵਿੱਚ ਭਾਵੇਂ ਕਿ ਹਰਪਾਲ ਸਿੰਘ ਚੀਮਾ ਨੇ ਜਵਾਬ ਤਾਂ ਦਿੱਤਾ, ਪਰ ਉਹ ਗੱਲ ਨਹੀਂ ਬਣੀ। ਜਦੋਂ ਮੁੱਖ ਮੰਤਰੀ ਖੁਦ ਆਏ ਤੇ ਮੁੱਖ ਮੰਤਰੀ ਨੇ ਅਗਰੈਸਿਵ ਹੋ ਕੇ ਤੇ ਪਹਿਲਾਂ ਡਾਟਾਬੇਸ ਅੰਕੜਿਆਂ ਦੇ ਨਾਲ ਦੇ ਕੇ, ਫਿਰ ਨਾਲ ਹੀ ਉਹਨਾਂ ਨੇ ਪੂਰੀ ਤਹਿ ਤੱਕ ਲਾਤੀ, ਜਿਹੜਾ ਕਿ 1.5 ਪੌਣੇ 2 ਘੰਟੇ ਤੱਕ ਦੇਰ ਸ਼ਾਮ ਤੱਕ ਭਾਸ਼ਣ ਚੱਲਿਆ ਮੁੱਖ ਮੰਤਰੀ ਦਾ। ਪਰ ਅੱਜ ਜਿਹੜੀ ਆਪਾਂ ਗੱਲ ਕਰੀਏ, ਜਿਹੜਾ ਜਾਰੀ ਹੋਇਆ ਸ਼ਡਿਊਲ ਜਾਰੀ ਹੋਇਆ, ਕਿਉਂਕਿ ਕੱਲ ਦਾ ਜਿਹੜਾ ਹੈਗਾ ਆਖਰੀ ਦਿਨ ਆ, 29 ਸਤੰਬਰ ਨੂੰ ਆਖਰੀ ਦਿਨ ਆ ਸੈਸ਼ਨ ਦਾ, ਤੇ ਇਹਦੇ ਵਿੱਚ ਜਿਹੜਾ ਹੈਗਾ ਬਿੱਲ ਲੈ ਕੇ ਆ ਰਹੀ ਆ ਪੰਜਾਬ ਸਰਕਾਰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕੈਬਨਿਟ ਮੀਟਿੰਗਾਂ ਜਾਂ ਹੋਈਆਂ ਨੇ ਉਹਨਾਂ ਦੇ ਜਿਹੜੀ ਹੁੰਦੇ ਬਿੱਲ ਹੁੰਦੇ, ਕਿਉਂਕਿ ਸੈਸ਼ਨ ਦੇ ਵਿੱਚ ਹੀ ਕਈ ਜਿਹੜੇ ਇਹੋ ਜਿਹੇ ਹੁੰਦੇ ਆ ਕਾਨੂੰਨ ਹੁੰਦੇ ਨੇ ਭਾਗਿਆਸ਼੍ਰੀ, ਜਿਹੜੇ ਕਿ ਸੈਸ਼ਨ ਦੇ ਵਿੱਚ ਲਿਆਂਦੇ ਜਾਂਦੇ ਨੇ, ਜਿੱਥੇ ਮੋਹਰ ਲੱਗ ਜਾਂਦੀ ਆ, ਕੈਬਨਿਟ ਭਾਵੇਂ ਉਧਰੋਂ ਭੇਜ ਦਿੰਦੀ ਆ, ਪਰ ਉਹਦਾ ਕਾਨੂੰਨੀ ਤੌਰ ਤੇ ਪ੍ਰਕਿਰਿਆ ਹੁੰਦੀ ਆ ਵੀ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਉਹਨਾਂ ਨੂੰ ਟੇਬਲ ਤੇ ਰੱਖਣਾ ਹੁੰਦਾ, ਉੱਥੇ ਬਿੱਲ ਪਾਸ ਕਰਾਉਣੇ ਹੁੰਦੇ ਨੇ। ਤੇ ਜਿਹੜਾ ਕਿ ਜਿਵੇਂ ਕਿ ਵਿਧਾਨ ਘਰ ਕੰਮਕਾਰ ਇਹਨਾਂ ਨੂੰ ਕਹਿੰਦੇ ਨੇ, ਉਹਦੇ ਵਿੱਚ ਜਿਹੜਾ ਹੈਗਾ ਜਿਹੜਾ ਸੋਧਨਾ ਬਿੱਲ ਆ, ਇਹ ਹੈਗਾ 2025, ਜਿਹੜਾ ਹੈਗਾ ਇਹ ਤੇ ਜਿਹੜਾ ਬੀਜ ਆ ਉਹਦੇ ਤੇ, ਬੀਜਾਂ ਦੇ ਤੇ ਜਿਹੜਾ ਹੈਗਾ, ਕਿਉਂਕਿ ਬੀਜ ਦੇਣੇ ਆ ਕਣਕਾਂ, ਜਿਹੜਾ ਕਣਕ ਦਾ ਬੀਜ ਆ, ਸਾਰੇ ਪੰਜਾਬ ਨੂੰ ਹੜ੍ਹਾਂ ਦੀ ਤਬਾਹੀ ਕਰਕੇ ਜਿਹੜਾ ਕਿਸਾਨ ਦਾ ਕਾਫੀ ਜਿਹੜੀ ਬਰਬਾਦ ਹੋ ਗਈ ਆ ਜ਼ਮੀਨ, ਝੋਨੇ ਦੀ ਜਿਹੜੀ ਖੇਤੀ ਸੀ, ਉਹਦੇ ਕਰਕੇ ਉਹਨਾਂ ਨੂੰ ਉਪਜਾਊ ਜ਼ਮੀਨ ਬਣਾ ਕੇ ਤੇ ਸਭ ਨੂੰ ਜਿਹੜਾ ਹੈਗਾ 5 ਪ੍ਰਤੀ ਏਕੜ ਵਾਲੇ ਕਿਸਾਨ ਨੂੰ ਪੰਜਾਬ ਸਰਕਾਰ ਵੱਲੋਂ ਫ੍ਰੀ ਬੀਜ ਦੇਣਾ ਵਾ, ਉਹਦੇ ਤੇ ਇੱਕ ਵਿਚਾਰ ਕੀਤਾ ਜਾਣਾ ਵਾ ਤੇ ਉਹਦਾ ਬਿੱਲ ਵੀ ਪੇਸ਼ ਕਰਨਾ ਤੇ ਨਾਲ ਪਾਸ ਕਰਾਉਣਾ। ਤੇ ਇਸੇ ਤਰ੍ਹਾਂ ਹੀ ਰਾਈਟ ਟੂ ਬਿਜ਼ਨਸ ਹੈਗਾ ਬਿੱਲ, ਉਹਦਾ ਵੀ ਸੋਧਨਾ ਬਿੱਲ ਆ ਜਿਹੜਾ ਕਿ 2025 ਤੇ ਉਹ ਤੇ ਵੀ ਜਿਹੜਾ ਹੈਗਾ ਬਿੱਲ ਤੇ ਵਿਚਾਰ ਕਰਨਾ, ਪ੍ਰਸਤਾਵ ਪੇਸ਼ ਕਰਨਾ ਤੇ ਉਹਦਾ ਵੀ ਜਿਹੜਾ ਹੈਗਾ, ਜਿਹੜਾ ਕਿ ਮੰਤਰੀ ਇਹਦੇ ਤੇ ਜਿਹੜਾ ਸ਼ਡਿਊਲ ਜਾਰੀ ਹੋਇਆ ਉਹਦੇ ਤੇ ਮੰਤਰੀਆਂ ਨੇ ਬਿੱਲ ਪਾਸ ਕਰਨਾ, ਪੇਸ਼ ਕਰਨਾ ਹੁੰਦਾ ਤੇ ਫਿਰ ਬਾਅਦ ਦੇ ਵਿੱਚ ਸਰਬਸੰਮਤੀ ਜਾਂ ਉਹਦੇ ਵਿੱਚ ਸਦਨ ਦੇ ਵਿੱਚ ਪਾਸ ਕਰਾਇਆ ਜਾਂਦਾ ਬਹੁਸੰਮਤੀ ਨਾਲ। ਇਸੇ ਤਰ੍ਹਾਂ ਹੀ ਭਾਗਿਆਸ਼੍ਰੀ ਤੀਜਾ ਬਿੱਲ ਹੈਗਾ Punjab goods and service tax ਹੈ, ਸੋਧ ਬਿੱਲ ਆ 2025। ਇਹ ਵੀ ਜਿਹੜਾ ਹੈਗਾ Punjab goods and service tax ਹੈ ਜਿਹੜਾ ਇਹ ਵੀ ਜਿਹੜਾ ਜਿਹਨੂੰ ਕਹਿੰਦੇ ਆ GST, ਇਹ ਤੇ ਵੀ ਜਿਹੜਾ ਹੈਗਾ ਵਿਚਾਰ ਕਰਨਾ, ਇਹ ਤੇ ਵੀ ਸੋਧਨਾ ਬਿੱਲ ਜਿਹੜਾ ਹੈਗਾ ਲਿਆਉਣਾ ਵਾ। ਇਸੇ ਤਰ੍ਹਾਂ ਇੱਕ ਜਿਹੜਾ ਹੈਗਾ Punjab apartment and property regulation ਸੋਧ ਬਿੱਲ, ਜਿਹੜਾ ਅਪਾਰਟਮੈਂਟ ਬਿੱਲ ਆ, ਇਹ ਵੀ ਇੱਕ ਭਾਵੇਂ ਕਿ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਲਿਆਂਦੀ ਸੀ ਲੈਂਡ ਜਿਹੜੀ ਆਪਣੀ ਪੂਲਿੰਗ ਪਾਲਿਸੀ, ਭਾਵੇਂ ਕਿ ਉਹ ਨਹੀਂ ਸਿਰੇ ਚੜ੍ਹੀ, ਪਰ ਉਹ ਵਾਪਸ ਲੈ ਲਈ ਪੰਜਾਬ ਸਰਕਾਰ ਨੇ। ਹੁਣ ਜਿਹੜਾ ਹੈਗਾ ਭਾਗਿਆਸ਼੍ਰੀ, ਇਹ ਜਿਹੜਾ ਹੈਗਾ ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ ਕੱਲ੍ਹ ਪੇਸ਼ ਹੋਵੇਗਾ ਤੇ ਉਹਨੂੰ ਪਾਸ ਵੀ ਕੀਤਾ ਜਾਵੇਗਾ। ਤੇ ਇਸ ਕਰਕੇ ਜਿਹੜਾ ਹੈਗਾ ਇਹ ਕਾਫੀ ਦਿਲਚਸਪ ਰਹੇਗਾ ਜਿਹੜਾ ਕੱਲ੍ਹ ਦਾ ਸੈਸ਼ਨ ਆ। ਤੇ ਨਾਲ ਹੀ ਭਾਗਿਆਸ਼੍ਰੀ ਕੋਆਪਰੇਟ ਜਿਹੜੀਆਂ ਪੰਜਾਬ ਸਹਿਕਾਰੀ ਸਭਾਵਨਾ ਦਾ, ਪੰਜਾਬ ਸਹਿਕਾਰੀ ਸਭਾਵਾਂ ਦਾ ਜਿਹੜਾ ਬਿੱਲ ਆ, ਕੋਆਪਰੇਟਿਵ ਸੁਸਾਇਟੀਆਂ ਦਾ ਬਿੱਲ ਆ, ਉਹਦੇ ਵੀ ਸੋਧਨਾ ਬਿੱਲ ਕੱਲ੍ਹ ਪੇਸ਼ ਹੋਣਾ ਵਾ। ਉਹ ਬਿੱਲ ਵੀ ਜਿਹੜਾ ਹੈਗਾ ਪੰਜਾਬ ਸਹਿਕਾਰੀ ਸਭਾਵਾਂ ਦਾ ਬਿੱਲ ਪਾਸ ਕੀਤਾ ਜਾਣਾ ਵਾ। ਇਸੇ ਤਰ੍ਹਾਂ ਹੀ ਛੇਵਾਂ ਬਿੱਲ ਹੈਗਾ ਪੰਜਾਬ ਟਾਊਨ ਇੰਪਰੂਵਮੈਂਟ ਟਰਸਟ ਸੋਧ ਬਿੱਲ, ਜਾਣੀ ਕਿ ਇਹ ਵੀ ਜਿਹੜਾ ਹੈਗਾ 2025 ਦੇ ਵਿੱਚ ਲਿਆਂਦਾ ਗਿਆ ਸੀ ਤੇ ਇਹ ਵੀ ਜਿਹੜਾ ਹੈਗਾ ਹੁਣ ਜਿਹੜਾ ਪਾਸ ਲਿਆਂਦਾ ਗਿਆ ਵਾ ਤੇ ਇਹਨੂੰ ਵੀ ਪੇਸ਼ ਕੀਤਾ ਜਾਣਾ ਮੰਤਰੀ ਵੱਲੋਂ ਇੱਕ ਵੱਲੋਂ, ਤੇ ਜਾਣੀ ਕਿ ਵਿਧਾਨ ਸਭਾ ਦੇ ਸਦਨ ਵਿੱਚ ਰੱਖਿਆ ਜਾਣਾ ਤੇ ਇਹ ਬਿੱਲ ਪਾਸ ਹੋਣੇ ਨੇ। ਪੰਜ ਬਿੱਲ ਰੱਖੇ ਗਏ ਨੇ ਕਿਉਂਕਿ ਬਹੁਸੰਮਤੀ ਆਮ ਆਦਮੀ ਪਾਰਟੀ ਦੀ ਮੈਂਬਰਾਂ ਦੀ ਆ, ਕਿਉਂਕਿ ਉਹਦੇ ਵਿੱਚ ਰੱਖੇ ਜਾਣੇ ਨੇ ਤੇ ਕਿਉਂਕਿ ਸਦਨ ਦੇ ਵਿੱਚ ਪਾਸ ਕਰਾਇਆ ਜਾਂਦਾ। ਪੰਜ ਜਿਹੜੇ ਬਿੱਲਾਂ ਦਾ ਜਿਹੜਾ ਹੈਗਾ ਕੱਲ੍ਹ ਨੂੰ ਐਕਟ ਪਾਸ ਹੋਣਾ ਵਾ, ਕੱਲ੍ਹ ਨੂੰ ਬਿੱਲ ਪਾਸ ਹੋ ਜਾਣੇ ਨੇ ਵੀ ਜੋ ਕਿ ਐਕਟ ਬਣ ਜਾਏਗਾ। ਭਾਗਿਆਸ਼੍ਰੀ।
ਜੀ, ਜਿੱਥੇ ਬਿੱਲ ਤਾਂ ਪਾਸ ਹੋਣੇ ਹੀ ਨੇ, ਜਿਹੜਾ 26 ਤਰੀਕ ਨੂੰ ਸ਼ੁੱਕਰਵਾਰ ਨੂੰ ਜਿਹੜਾ ਸੈਸ਼ਨ ਹੋ ਕੇ ਹਟਿਆ ਹੈਗਾ, ਉਸ ਦੇ ਵਿੱਚ ਕਾਫੀ ਤੂ ਤੂ ਮੈਂ ਮੈਂ ਹੋਈ ਸੀ। ਵਿਰੋਧੀ ਧਿਰ ਪਾਰਟੀਆਂ, ਆਪੋਜੀਸ਼ਨ ਪਾਰਟੀਆਂ, ਕਾਫੀ ਕਹਿ ਸਕਦੇ ਹਾਂ ਟਕਰਾਅ ਵੀ ਦੇਖਣ ਨੂੰ ਮਿਲਿਆ। ਤੁਸੀਂ ਆਪ ਉੱਥੇ ਮੌਜੂਦ ਸੀਗੇ ਜਦੋਂ ਤਖਤੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਦੇ ਵੱਲੋਂ ਆਮ ਆਦਮੀ ਜੋ ਕਿ BJP ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀਗੀ, ਤਾਂ ਕੀ ਲੱਗਦਾ ਹੈ ਕੱਲ ਵੀ ਅਜਿਹਾ ਕੁਝ ਹੋਵੇਗਾ?
ਹਾਂ ਜੀ, ਭਾਗਿਆਸ਼੍ਰੀ, ਜਿਹੜਾ ਵਿਧਾਨ ਸਭਾ ਦਾ ਹੋਇਆ ਸੀਗਾ, ਪਹਿਲੇ ਦਿਨ ਸੈਸ਼ਨ ਦੇ ਵਿੱਚ ਹੋਇਆ ਸੀ, ਇਤਿਹਾਸ ਵਿੱਚ ਪਹਿਲੀ ਵਾਰ ਹੀ ਹੋਇਆ ਕਿ ਸੱਤਾਧਾਰੀ ਧਿਰ ਵੱਲੋਂ ਜਿਹੜਾ ਤਖਤੀਆਂ ਲੈ ਕੇ ਪ੍ਰੋਟੈਸਟ ਕੀਤਾ ਜਾਵੇ, ਆਪਣੇ ਹੀ ਸਪੀਕਰ, ਜਿਹੜਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ ਬਿੱਲ ਵਿੱਚ ਜਾ ਕੇ ਨਾਅਰੇਬਾਜ਼ੀ ਕੀਤੀ ਹੋਵੇ। ਪਰ ਆਪਣੀ ਸਰਕਾਰ ਜਾਂ ਸਪੀਕਰ ਦੇ ਖਿਲਾਫ ਨਹੀਂ ਸੀ ਇਹ ਨਾਅਰੇਬਾਜ਼ੀ, ਇਹ ਸੀਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਰੁੱਧ, ਕਿਉਂਕਿ 1600 ਕਰੋੜ ਰੁਪਈਆ ਜਿਹੜਾ ਉਹਨਾਂ ਨੇ ਹੜ੍ਹਾਂ ਨੂੰ ਲੈ ਕੇ ਮੁਆਵਜ਼ਾ ਅਨਾਉਂਸ ਕੀਤਾ ਸੀਗਾ, ਅਨਾਉਂਸ ਤਾਂ ਕਰ ਗਏ ਸੀ, ਪਰ ਉਹ ਕਹਿੰਦੇ ਸੀ ਇਹ ਜੁਮਲਾ ਹੀ ਆ, ਕੁਛ ਨਹੀਂ ਦਿੱਤਾ ਹੈਗਾ। ਪ੍ਰਧਾਨ ਮੰਤਰੀ ਨੇ ਪੰਜਾਬ ਨੂੰ ਇੱਕ ਜੁਮਲਾ ਦੇਤਾ, ਉਹਦੇ ਕਰਕੇ ਪ੍ਰੋਟੈਸਟ ਕੀਤਾ ਗਿਆ, ਜਿਸ ਕਰਕੇ ਭਾਵੇਂ ਕਿ ਇੱਕ ਵਾਰ ਤਾਂ ਸਾਰੇ ਹੈਰਾਨ ਰਹਿ ਗਏ ਸਨ ਵੀ ਇਹ ਕੀ ਹੋ ਗਿਆ, ਕਿਉਂਕਿ ਆਮ ਤੌਰ ਤੇ ਭਾਗਿਆ ਸ਼੍ਰੀ ਵਿਰੋਧੀ ਧਿਰ ਹੁੰਦੀ ਆ ਜਿਹੜੀ ਕਿ ਸਰਕਾਰ ਸੱਤਾਧਾਰੀ ਧਿਰ ਦੇ ਜਿਹੜੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਦੀ ਹੁੰਦੀ ਆ ਵਿਧਾਨ ਸਭਾ ਦੇ ਵਿੱਚ ਦੇ ਸਪੀਕਰ ਦੀ ਗੈਲਰੀ ਵਿੱਚ ਜਾ ਕੇ। ਇੱਥੋਂ ਤੱਕ ਕਿ ਪਿਛਲੇ ਸਮਿਆਂ ਦੇ ਦੌਰਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ ਜਾਣੀ ਕਿ ਮਿਸਬਿਹੇਵ ਵੀ ਕੀਤਾ ਜਾਂਦਾ ਰਹਿੰਦਾ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਆ ਬਿੱਲ ਦੇ ਵਿੱਚ ਪ੍ਰੋਟੈਸਟ ਤੋਂ ਬਾਅਦ। ਪਹਿਲੀ ਵਾਰ ਹੀ ਹੋਇਆ ਜਿਹੜਾ ਵਿਧਾਨ ਸਭਾ ਦੇ ਵਿੱਚ ਇਹ ਹੋਇਆ ਵਾ ਇਤਿਹਾਸ ਦੇ ਵਿੱਚ ਵੀ ਸੱਤਾਧਾਰੀ ਧਿਰ ਦੇ ਵਿਧਾਇਕ ਜਿਹੜੇ ਹੈਗੇ ਆ ਆਪਣੀ ਹੀ ਸਪੀਕਰ ਦੀ ਬਿੱਲ ਦੇ ਵਿੱਚ ਜਾ ਕੇ ਨਾਅਰੇਬਾਜ਼ੀ ਕਰਨ। ਉਹਨਾਂ ਦੇ ਹੱਥਾਂ ਵਿੱਚ ਫੱਟੀਆਂ ਫੜੀਆਂ ਹੋਈਆਂ ਸਨ, ਜਿਹੜੇ ਕਿ ਨਾਅਰੇ ਲਿਖੇ ਹੋਏ ਸੀ ਉੱਤੇ 1600 ਕਰੋੜ ਦਾ ਮੋਦੀ ਜੀ ਦਾ ਜੁਮਲਾ, ਜਿਹਦਾ ਕਿ ਸਾਰੇ ਵਿਧਾਇਕਾਂ ਦੇ, ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਹੱਥਾਂ ਦੇ ਵਿੱਚ ਫੱਟੀਆਂ ਫੜੀਆਂ ਸੀ। ਇਹਦਾ ਮਤਲਬ ਵੀ ਉਹ ਰਣਨੀਤੀ ਹੋ ਸਕਦੀ ਹੈ ਪਾਰਟੀ ਦੀ, ਕਿਉਂਕਿ ਰਣਨੀਤੀ ਹੋਈ ਸੀ, ਕਿਉਂ ਇੱਕੋ ਦਮ ਸਾਰੇ ਉੱਠੇ, ਉਹਨਾਂ ਨੇ ਨਾਅਰੇਬਾਜ਼ੀ ਕੀਤੀ ਬਿੱਲ ਦੇ ਵਿੱਚ ਜਾ ਕੇ, ਕਿਉਂਕਿ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਹੋਈ, ਮੋਦੀ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਬਿੱਲ ਦੇ ਵਿੱਚ ਜਾ ਕੇ ਪ੍ਰੋਟੈਸਟ ਕੀਤਾ ਤੇ ਫਿਰ ਵਾਕ ਆਊਟ ਕਰਕੇ, ਯਾਨੀ ਕਿ 15-20, ਜਿਸ ਕਰਕੇ 20 ਮਿੰਟ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਸਦਨ ਮੁਲਤਵੀ ਕਰਨਾ ਪਿਆ।
ਮੁਲਤਵੀ ਕਰਨੇ ਪਏ ਸੀ।
ਜੀ, ਭਾਗਿਆ ਜੀ, ਇਹ ਪਹਿਲੀ ਵਾਰ ਹੈ ਇਤਿਹਾਸ 'ਚ, ਕਦੇ ਵੀ ਜਿਹੜੀ ਇਹ ਸੱਤਾਧਾਰੀ ਧਿਰ ਦੇ ਵਿਧਾਇਕ ਪ੍ਰੋਟੈਸਟ ਨਹੀਂ ਕਰਦੇ ਹੁੰਦੇ, ਉਹ ਤਾਂ ਸਗੋਂ ਦੀ ਮੰਤਰੀ ਸੱਤਾਧਾਰੀ ਧਿਰ ਦੇ ਜਵਾਬ ਦਿੰਦੇ ਹੁੰਦੇ ਆ, ਤੇ ਔਰ ਜੇ ਜਵਾਬ ਨਾ ਮਿਲੇ ਤਾਂ ਫਿਰ ਵਿਰੋਧੀ ਧਿਰ ਜਾਂ ਪ੍ਰੋਟੈਸਟ ਵਜੋਂ ਉਹ ਕਰਦੀ ਹੁੰਦੀ ਆ, ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ ਬਿੱਲ ਵਿੱਚ ਜਾ ਕੇ ਪ੍ਰੋਟੈਸਟ ਕਰਦੇ ਨੇ। ਇੱਥੋਂ ਤੱਕ ਕਿ ਸਪੀਕਰ ਦੇ ਨਾਲ ਮਿਸਬਿਹੇਵ ਵੀ ਕੀਤਾ ਜਾਂਦਾ, ਮੂਹਰੇ ਜਿਹੜੇ ਹੁੰਦੇ ਆ ਮਾਰਸ਼ਲ ਖੜੇ ਹੁੰਦੇ ਨੇ ਵਿਧਾਨ ਸਭਾ ਦੀ ਗੈਲਰੀ ਦੇ, ਉਹਦੇ ਸਪੀਕਰ ਗੈਲਰੀ ਦੇ ਅੱਗੇ, ਕਿਉਂਕਿ ਸਪੀਕਰ ਵੱਲ ਨੂੰ ਜਿਹੜੇ ਪ੍ਰਦਰਸ਼ਨਕਾਰੀ ਵਿਧਾਇਕ ਵੱਧ ਨਾ ਜਾਣ, ਉੱਪਰ ਨਾ ਚੜ੍ਹ ਜਾਣ, ਕਿਉਂਕਿ ਸਪੀਕਰ ਦੀ ਬਿੱਲ ਵਿੱਚ ਜਾ ਕੇ ਹੀ ਜਿਹੜਾ ਸਾਰਾ ਕੁਝ ਨੋਟ ਹੁੰਦਾ, ਜੋ ਬੋਲਦੇ ਨੇ ਉਹ ਨਾਅਰੇ ਵੱਜਦੇ ਨੇ। ਤੇ ਇੱਥੋਂ ਤੱਕ ਕਿ ਕਈ ਵਾਰ ਤਾਂ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਵਿਧਾਇਕ ਪ੍ਰਦਰਸ਼ਨ ਕਰਦੇ ਹੁੰਦੇ ਨੇ, ਉਹ ਪੇਪਰ ਤੱਕ ਸੁੱਟ ਦਿੰਦੇ ਨੇ, ਬੰਡਲ ਪੇਪਰਾਂ ਦਾ ਜਿਹੜੇ ਟੇਬਲ ਹੁੰਦੇ, ਟੇਬਲ ਕੀਤੇ ਹੁੰਦੇ ਪੇਪਰ ਉੱਤੇ ਸੁੱਟ ਦਿੰਦੇ ਨੇ, ਸਪੀਕਰ ਵੱਲ ਨੂੰ ਵਗਾ ਕੇ ਮਾਰਦੇ ਨੇ। ਇੱਥੋਂ ਤੱਕ ਕਿ ਜਦੋਂ ਇੱਕ ਵਾਰ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਮੌਕੇ ਵਿਰੋਧੀ ਧਿਰ ਦੇ ਮੈਂਬਰ ਸੀਗੇ ਪ੍ਰਕਾਸ਼ ਸਿੰਘ ਬਾਦਲ ਹੋਣੀ, ਸੌਰੀ ਹਨਾ, ਉਹਨਾਂ ਨੇ ਕਹਿੰਦੇ ਵੀ ਉਦੋਂ ਪੱਗ ਵੀ ਲਾਹ ਲਈ ਸੀ ਸਪੀਕਰ ਦੀ, ਜਾਣੀ ਕਿ ਮਿਸਬਿਹੇਵ ਸਪੀਕਰ ਨਾ ਹੁੰਦਾ। ਪਰ ਇਹ ਆਪਾਂ ਅੱਜ ਦੇ ਗੱਲ ਤੇ ਫੋਕਸ ਕਰਦੇ ਹਾਂ, ਇਹ ਜਿਹੜਾ ਹੁਣ ਸੈਸ਼ਨ 2 ਦਿਨਾਂ ਦਾ, ਇਹਦੇ ਵਿੱਚ
ਪਰ ਪਰਮਿੰਦਰ ਜੀ, ਅੱਜ ਦਾ ਜਿਹੜਾ, ਮਾਫ ਕਰਿਓ ਮੈਂ ਤੁਹਾਨੂੰ ਇੱਥੇ ਹੀ ਰੋਕ ਰਹੀ ਹਾਂ, ਪਰ ਸਮਾਂ ਆਪਾਂ ਜ਼ਿਆਦਾ ਨਾ ਲੈਂਦੇ ਹੋਏ, ਅੱਜ ਜੋ ਪੰਜਾਬ ਦੇ ਵਿੱਚ ਬਹੁਤ ਮੰਦਭਾਗੀ ਕਹਿ ਸਕਦੇ ਹਾਂ ਵੀ ਬੀਤੇ ਕੱਲ ਨੂੰ ਜੋ ਘਟਨਾ ਵਾਪਰੀ ਹੈਗੀ, ਸ਼ਾਇਦ ਤੁਸੀਂ ਵੀ ਜ਼ਰੂਰ ਤੁਹਾਨੂੰ ਪਤਾ ਹੋਵੇਗਾ ਕਿ ਕੱਲ ਪੰਜਾਬੀ ਗਾਇਕ ਕਾਫੀ ਮਸ਼ਹੂਰ ਨੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਹੈ ਤੇ ਹਾਲਤ ਜਿਹੜੀ ਕਿ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ, ਪਰ ਕੁਝ ਲੋਕਾਂ ਦੇ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, RIP ਰੀਪ ਵਰਗੇ ਪੋਸਟਰ ਵੀ ਲਗਾਏ ਜਾ ਰਹੇ ਨੇ, ਤਾਂ ਜਿਸ ਕਰਕੇ ਪ੍ਰਸ਼ੰਸਕ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਲੈ ਕੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਕਾਫੀ ਕਹਿ ਸਕਦੇ ਹਾਂ ਇਸ ਸਮੇਂ ਮਾਹੌਲ ਕਾਫੀ ਗਮਗੀਨ ਬਣਿਆ ਹੋਇਆ ਹੈਗਾ।
ਜੀ। ਜੀ ਜੀ
ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਅੱਜ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪਤਾਲ ਵਿੱਚ ਪਹੁੰਚੇ ਨੇ, ਤਾਂ ਜਿਹੜੇ ਅਫਵਾਹਾਂ ਫੈਲਾਉਂਦੇ ਨੇ, ਤੁਹਾਡਾ ਕੀ ਵਿਚਾਰ ਹੈ ਉਹਨਾਂ ਦੇ ਬਾਰੇ?
ਭਾਗਿਆ ਸ਼੍ਰੀ, ਮੈਂ ਠੀਕ ਹੈ, ਇਹਦੇ ਬਾਰੇ ਆਪਾਂ ਥੋੜਾ ਜਿਹਾ ਮੈਨੂੰ ਮਾੜਾ ਜਿਹਾ ਪਿਛਲੇ ਚੈਪਟਰ 'ਚ ਜਾਣ ਦਿਓ ਵਿਧਾਨ ਸਭਾ ਦੇ ਨਾਲ ਜੁੜੀ ਹੋਈ ਖਬਰ ਦੇ ਬਾਰੇ, ਕਿਉਂਕਿ ਇਹਦੇ ਬਾਰੇ ਵੀ ਮੈਂ ਤੁਹਾਨੂੰ ਸਾਰਾ ਆਪਾਂ ਵਿਸਥਾਰ ਨਾਲ ਗੱਲ ਕਰਾਂਗੇ। ਜਿਹੜੀ ਪੰਜਾਬ ਵਿਧਾਨ ਸਭਾ ਦੇ ਉਧਰੋਂ ਤਾਂ ਜਿਹੜੇ ਹੈਗੇ 5 ਬਿੱਲ ਪਾਸ ਹੋਣੇ ਆ, 6 ਜਿਹੜੇ ਹੈਗੇ ਆ, ਤੇ ਨਾਲ ਹੀ ਭਾਗਿਆ ਸ਼੍ਰੀ ਜਿਹੜਾ ਭਾਰਤੀ ਜਨਤਾ ਪਾਰਟੀ ਆ, ਭਾਵੇਂ ਕਿ ਉਸ ਦਿਨ ਤਾਂ ਉਹ ਗੈਰ ਹਾਜ਼ਰ ਹੋ ਗਏ, ਉਹਨਾਂ ਦੇ MLA, 2 ਹੀ MLA ਨੇ ਭਾਰਤੀ ਜਨਤਾ ਪਾਰਟੀ ਦੇ, ਜਦੋਂ ਪ੍ਰੋਟੈਸਟ ਕੀਤਾ ਗਿਆ ਸੀ ਸੱਤਾਧਾਰੀ ਧਿਰ ਦੇ ਵਿਧਾਇਕਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀਆਂ ਵੱਲੋਂ ਉਸ ਵੇਲੇ ਤਾਂ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਵਿਰੁੱਧ ਹੀ ਅੱਜ ਦਾ ਜਿਹੜਾ ਇਹ ਵਿਸ਼ੇਸ਼ ਸੈਸ਼ਨ ਹੜ੍ਹਾਂ ਦੇ ਵਿਰੁੱਧ ਤਬਾਹੀ ਦੀ ਲੈ ਕੇ ਕੇਂਦਰ ਸਰਕਾਰ ਦੀ ਬੇਰੁਖੀ ਦੇ ਵਿਰੁੱਧ ਜਿਹੜਾ ਸੈਸ਼ਨ ਬੁਲਾਇਆ ਹੋਇਆ ਵਾ।
ਜੀ।
ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਕੱਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੰਜਾਬ ਨੇ, ਉਹਨਾਂ ਦਾ 37 ਸੈਕਟਰ ਦੇ ਵਿੱਚ Chandigarh ਦਫ਼ਤਰ ਆ, ਉੱਥੇ ਵੱਖਰੀ ਲੋਕਾਂ ਨੂੰ ਬੁਲਾ ਲਿਆ, ਵੱਖਰੀ ਵਿਧਾਨ ਸਭਾ ਬੁਲਾ ਲਈ ਆ। ਉਹਨਾਂ ਨੇ ਕਿਹਾ ਵੀ ਅਸੀਂ ਵਿਧਾਨ ਸਭਾ ਇੱਥੇ ਕਰਾਂਗੇ। ਉਹਨਾਂ ਨੇ ਜਾਣੀ ਕਿ ਉਹੀ ਜਿਹੜਾ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਕਾਂਗਰਸੀ ਬਾਹਰ ਲਾ ਕੇ ਵਿਧਾਨ ਸਭਾ ਬੈਠਦੇ ਹੁੰਦੇ ਸੀ ਵੀ ਸਾਡੀ ਵਿਧਾਨ ਸਭਾ ਇੱਕ ਸਪੀਕਰ ਬਣਾ ਲੈਂਦੇ ਸੀ ਤੇ ਵੀ ਆਹ ਵਾ, ਉਸੇ ਤਰ੍ਹਾਂ ਹੀ ਦੀ ਜਾਣੀ ਕਿ ਹੁਣ ਵੀ ਜਿਹੜਾ ਹੈਗਾ ਇਹ ਵੱਖਰਾ ਜਿਹੜੀ ਵਿਧਾਨ ਸਭਾ ਦੇ ਉਹਦੇ ਵਿੱਚ ਆਪਣਾ ਜਿਹੜਾ ਮਤੇ ਪਾਉਣਗੇ, ਕੀ ਮਤੇ ਪਾਉਂਦੇ ਆ ਉਹ, ਕੀ ਜਿਹੜਾ ਹੈਗਾ। ਵੈਸੇ ਤਾਂ ਜਿਹੜੀ ਸੰਵਿਧਾਨ ਦੇ ਮੁਤਾਬਕ ਆ ਉਹ ਤਾਂ ਜਿਹੜੀ ਸਦਨ ਦੇ ਵਿੱਚ ਚੱਲਦੀ ਉਹੀ ਹੁੰਦੀ ਆ। ਇਹਨੂੰ ਆਪਾਂ ਜੇ ਡਰਾਮਾ ਵੀ ਕਹਿ ਦਈਏ ਉਹ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਭਾਗਿਆਸ਼੍ਰੀ, ਹੁਣ ਆਪਾਂ ਜਿਹੜੀ ਗੱਲ ਕਰਦੇ ਆ, ਤੁਸੀਂ ਜਿਹੜੀ ਗੱਲ ਕੀਤੀ ਆ ਰਾਜਵੀਰ ਜਵੰਦਾ ਗਾਇਕ ਮੁੰਡਾ, ਜਿਹੜੀ ਬਹੁਤ ਮੰਦਭਾਗੀ ਖਬਰ ਆ, ਉਹਦਾ ਐਕਸੀਡੈਂਟ ਹੋਇਆ, ਪਰ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਫੋਰਟਿਸ ਹਸਪਤਾਲ ਦੇ ਵਿੱਚ Mohali 'ਚ ਲੜ ਰਿਹਾ ਵਾ। ਮੁੱਖ ਮੰਤਰੀ ਭਗਵੰਤ ਮਾਨ ਵੀ ਉਹਦਾ ਪਤਾ ਲੈਣ ਗਏ। ਹਾਂ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਵੀ ਉਹ ਕਮੈਂਟ ਕਰ ਰਹੇ ਨੇ ਕੁਝ ਲੋਕ, RIP ਦੇ ਕਰ ਰਹੇ ਨੇ, ਠੀਕ ਆ ਜੀ, ਸੋਸ਼ਲ ਮੀਡੀਆ ਤੇ ਕਿਸੇ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ। ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਆ ਵੀ ਲੋਕਾਂ ਨੂੰ ਨਾ ਚੜ੍ਹੀ ਦੀ ਨਾ ਲੱਥੀ ਨਹੀਂ, ਕਿਉਂਕਿ ਲੋਕ ਤਾਂ ਵੈਸੇ ਜੇਕਰ ਦੇਖਿਆ ਜਾਵੇ ਵੀ ਭਾਵੇਂ ਕਿ ਜਿਹੜਾ ਰਾਜਵੀਰ ਜਵੰਦਾ ਭਾਵੇਂ ਐਡੇ ਜਿਹੜੇ ਫੇਮਸ ਜਿੰਦੀ ਜਿਵੇਂ ਦਿਲਜੀਤ ਦੋਸਾਂਝ ਦਾ ਨਾਮ ਆਉਂਦਾ ਜਾਂ ਸਿੱਧੂ ਮੂਸੇਵਾਲੇ ਦਾ ਨਾਮ ਆਇਆ, ਜਿਹਦੇ ਪੱਗ ਬੰਨ੍ਹ ਕੇ ਜਿਨ੍ਹਾਂ ਨੇ ਗਾਇਆ, ਉਹਨਾਂ ਦੀ ਕਤਾਰ ਦੇ ਵਿੱਚ ਤਾਂ ਨਹੀਂ ਸੀ, ਪਰ ਉਹਨਾਂ ਨੇ ਜਿਹੜਾ ਪੱਗ ਬੰਨ੍ਹ ਕੇ ਜਿਹੜਾ ਬਾਅਦ ਦੇ ਵਿੱਚ ਹੁਣ ਦਰਸ਼ਕਾਂ ਨੂੰ ਜਿਹੜਾ ਦੇਖਦੇ ਨੇ, ਸਰਚਿੰਗ ਹੁੰਦੀ ਆ, ਸਰਚਿੰਗ ਬਹੁਤ ਜ਼ਿਆਦਾ ਹੋ ਰਹੀ ਆ ਉਹਨਾਂ ਦੇ ਗੀਤਾਂ ਤੇ, ਤੇ ਜਿਹੜੇ ਬਹੁਤ ਸੋਹਣੇ ਜਿਹੜੇ ਪਰਿਵਾਰਕ ਗੀਤ ਗਾਏ ਨੇ ਉਹਨੇ ਰਾਜਵੀਰ ਜਵੰਦਾ ਨੇ, ਤੇ ਅੱਛੇ ਜਿਹੜਾ ਪੰਜਾਬ ਦੇ ਮਾਹੌਲ ਦੇ ਮੁਤਾਬਕ ਗਾਏ ਨੇ।
ਮਾਂ ਬੋਲੀ ਪੰਜਾਬੀ ਤੇ ਵੀ ਬਹੁਤ ਵਧੀਆ ਵਧੀਆ ਗੀਤ ਗਾਏ ਨੇ ਉਹਨਾਂ ਨੇ।
ਬਹੁਤ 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 ਗਾਏ ਨੇ ਜੀ ਭਾਵੇਂ ਤੇ, ਪਰ ਜਿਹੜੀ ਗੱਲ ਆਪਾਂ ਜਿਹੜੀ ਤੁਸੀਂ ਕਰ ਰਹੇ ਹੋ ਵੀ ਉਹਨਾਂ ਦੇ ਜਿਹੜੇ ਪ੍ਰਸ਼ੰਸਕਾਂ ਨੂੰ ਬੜਾ ਦੁੱਖ ਲੱਗ ਰਿਹਾ। ਹਾਂ, ਦੁੱਖ ਪ੍ਰਸ਼ੰਸਕਾਂ ਨੂੰ, ਭਾਵੇਂ ਮੈਂ ਪ੍ਰਸ਼ੰਸਕ ਨਹੀਂ, ਮੈਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਮੈਂ ਗੀਤ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਗੀਤ ਨਹੀਂ ਸੀ, ਪਰ ਆਹ ਜਿਹੜੀ ਅਣਹੋਣੀ ਜਿਹੜੀ ਘਟਨਾ ਵਾਪਰੀ ਆ, ਕਿਉਂਕਿ ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਉਹ ਮੋਟਰਸਾਈਕਲ ਤੇ ਕੀ ਕਰਨ ਗਿਆ ਸੀ, ਉੱਥੇ ਨੂੰ ਸ਼ਿਮਲੇ ਨੂੰ ਜਾ ਰਿਹਾ ਸੀ, ਉਹ ਤਾਂ ਅਯਾਸ਼ੀ ਕਰਨ ਗਿਆ ਸੀ। ਬਹੁਤ ਸਾਰੇ ਕਮੈਂਟ ਇਸ ਤਰ੍ਹਾਂ ਦੇ ਵੀ ਨੇ, ਪਰ ਨਹੀਂ, ਸਪੋਰਟਸ ਜਿਹੜਾ ਹੈਗਾ ਇੱਕ ਅਦਾਕਾਰ ਜਿਹੜਾ ਇੱਕ ਸਿੰਗਰ ਆ, ਉਹਦੇ ਵਿੱਚ ਸਪੋਰਟਸ ਦਾ ਜਿਹੜਾ ਉਹ ਵੀ ਭੂਤ ਸੀ। ਇਹ ਜਿਹੜਾ ਸਪੋਰਟਸ ਮੋਟਰਸਾਈਕਲ ਹੈਗਾ ਉਹ ਰਾਈਡਿੰਗ ਕਰ ਰਿਹਾ ਸੀ, ਰਾਈਡਿੰਗ ਲਈ ਚੱਲਿਆ ਸੀ, ਤੇ ਰਾਈਡਿੰਗ
ਆਪਣੇ ਦੋਸਤਾਂ ਦੇ ਨਾਲ ਰਾਈਡਿੰਗ ਤੇ ਵਾਪਿਸ ਆ ਰਹੇ ਸੀਗੇ।
ਰਾਈਡਿੰਗ ਤੇ ਹਾਂ ਵਾਪਸ ਆ ਰਹੇ ਸੀ, ਕਿਉਂਕਿ ਰਾਈਡਿੰਗ ਜਿਹੜੀ ਹੈਗੀ ਉਹਦੇ ਕੋਲੇ ਪੂਰਾ ਐਨ ਉਹਦਾ ਬਚਾਓ ਕਿੱਟ ਵੀ ਸੀਗੀ, ਜਿਹੜੀ ਉਹਦੇ ਬਚਾਉਣ ਲਈ ਕਿੱਟ ਹੁੰਦੀ ਆ। ਤੇ ਪਰ ਅਣਹੋਣੀ ਘਟਨਾ ਦਾ ਕੋਈ ਜਿਹੜਾ ਹੈਗਾ ਕਿਸ ਸਮੇਂ ਵਾਪਰ ਜਾਵੇ ਉਹਦਾ ਕੋਈ ਪਤਾ ਨਹੀਂ ਹੁੰਦਾ, ਜਿਹੜੀ ਕਿਉਂਕਿ ਕੁਦਰਤ ਨੇ ਕਦੋਂ ਕਿਸੇ ਨੂੰ ਜਿਹੜਾ ਆਪਣੇ ਕਲਾਵੇ 'ਚ ਲੈਣਾ ਵਾ। ਪਰ ਫਿਰ ਵੀ ਅਰਦਾਸਾਂ ਨੇ ਵੀ ਉਹ ਜਿਹੜਾ ਸਿੰਗਰ ਆ ਆਪਣੇ ਜਿਹੜਾ ਹੈਗਾ ਉਹਦੀਆਂ ਬਹੁਤ ਸਾਰੇ ਲੋਕ ਵੀ ਅਰਦਾਸਾਂ ਕਰਦੇ ਨੇ ਵੀ ਉਹ ਠੀਕ ਹੋਵੇ। ਮੁੱਖ ਮੰਤਰੀ ਭਗਵੰਤ ਮਾਨ ਵੀ ਫੋਰਟਿਸ ਹਸਪਤਾਲ 'ਚੋਂ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਆਏ ਨੇ, ਹਾਲ ਚਾਲ ਪੁੱਛ ਕੇ ਆਏ ਨੇ, ਡਾਕਟਰਾਂ ਨਾਲ ਗੱਲਬਾਤ ਵੀ ਕੀਤੀ ਆ। ਪਰ ਜਿਹੜੀ ਮੈਂ ਗੱਲ ਕਰ ਰਿਹਾ ਵੀ ਜੇ ਇਸ ਤਰ੍ਹਾਂ ਹੀ ਹੋਵੇ, ਦੇਖੋ ਹੁਣ ਜੇ ਅਣਹੋਣੀ ਘਟਨਾ ਕਦੋਂ ਵਾਪਰ ਜਾਂਦੀ ਆ। ਸੰਦੀਪ ਸਿੰਘ ਹਾਕੀ ਦਾ ਬਹੁਤ ਤਕੜਾ ਸਟਾਰ ਸੀਗਾ ਸੰਦੀਪ ਸਿੰਘ, ਉਹਦੀ ਟ੍ਰੇਨ ਦੇ ਵਿੱਚ ਬੈਠਾ ਸੀ ਆ, ਟ੍ਰੇਨ ਦੇ ਵਿੱਚ ਜਿਹੜਾ ਇੱਕ ਸਿਕਿਉਰਿਟੀ ਗਾਰਡ ਉਹ ਆਪਣਾ ਰਿਵਾਲਵਰ ਸਾਫ਼ ਕਰਨ ਲੱਗਿਆ ਤੇ ਉਹਦੀ ਗੋਲੀ ਚੱਲ ਗਈ ਤੇ ਉਹਦੀ ਡੈਥ ਹੋ ਗਈ ਸੀ। ਯਾਨੀ ਕਿ ਕਹਿਣ ਦਾ ਭਾਵ ਅਜਿਹੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਅਚਨਚੇਤ ਵਾਪਰ ਜਾਂਦੀਆਂ ਨੇ, ਪਰ ਉਹਨੂੰ ਇਹ ਨਹੀਂ ਕਹਿ ਸਕਦੇ ਅਸੀਂ ਵੀ ਉਹ ਵੀ ਗੱਡੀ ਤੇ ਨਹੀਂ ਗਿਆ, ਬਾਈਕ ਤੇ ਕਿਉਂ ਗਿਆ। ਉਹ ਰਾਈਡਰ ਸੀਗਾ, ਉਹਦਾ ਇੱਕ ਰਾਈਡਰ ਇੱਕ ਸਪੋਰਟਸ ਦਾ ਉਹਦਾ ਵੀ ਇੱਕ ਪਾਰਟ ਆ ਉਹ। ਤੇ ਇਸ ਕਰਕੇ ਜਿਹੜਾ ਹੈਗਾ ਅਸੀਂ ਵੀ ਕਹਿੰਦੇ ਆ ਜਲਦੀ ਠੀਕ ਹੋਏ ਜਿਹੜਾ ਰਾਜਵੀਰ ਜਵੰਦਾ, ਆਪਣੇ ਘਰ ਜਾਵੇ, ਮੁੜ ਕੇ ਜਿਹੜਾ ਮੁੜ ਆਪਣੇ ਦਰਸ਼ਕਾਂ ਨੂੰ ਜਿਹੜੀ ਪੰਜਾਬੀ ਮਾਂ ਬੋਲੀ ਦੇ ਉਹ ਗੀਤ ਸੁਣਾਵੇ। ਤੇ ਕਿਉਂਕਿ ਹੁਣ ਜ਼ਰੂਰ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਬਹੁਤ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਵਾ ਤੇ ਗੁਰੂ ਸਾਹਿਬ ਉਹਨਾਂ ਨੂੰ ਕਿਰਪਾ ਕਰਨ, ਪਰ ਹੁਣ ਜ਼ਰੂਰ ਉਹ ਉਹਨਾਂ ਕਤਾਰਾਂ ਦੇ ਵਿੱਚ ਆ ਜਾਵੇਗਾ ਠੀਕ ਹੋ ਕੇ, ਜਿੰਨਾ ਕਤਾਰਾਂ ਦੇ ਵਿੱਚ ਹੋਰ ਵੱਡੇ ਕਲਾਕਾਰ ਜਿਨ੍ਹਾਂ ਦਾ ਮੈਂ ਨਾਂ ਲਿਆ ਉਹ ਪਹੁੰਚੇ ਨਹੀਂ, ਕਿਉਂਕਿ ਹੁਣ ਲੋਕਾਂ ਨੂੰ ਰਾਜਵੀਰ ਜਵੰਦੇ ਦਾ ਜਿਹੜਾ ਹੈਗਾ ਨਾਮ ਯਾਦ ਆ ਗਿਆ ਹੈ। ਜੀ।
ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਤਾਂ ਅੱਜ ਦੇ ਲੇਖਾ ਜੋਖਾ ਦੇ ਵਿੱਚ ਪੰਜਾਬ ਦੇ ਵਿੱਚ ਜੋ ਅਹਿਮ ਮੁੱਦਾ ਸੀਗਾ ਸੈਸ਼ਨ ਨੂੰ ਲੈ ਕੇ ਤੇ ਇੱਕ ਦੁਰਘਟਨਾ ਵਾਪਰੀ ਸੀਗੀ ਪੰਜਾਬੀ ਗਾਇਕ ਦੇ ਨਾਲ, ਤੁਸੀਂ ਵੀ ਜਾਣੂ ਹੋ। ਤੇ ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰੋ ਕਿ ਗਾਇਕ ਰਾਜਵੀਰ ਜੋ ਕਿ ਛੇਤੀ ਠੀਕ ਹੋ ਜਾਣ ਤੇ ਅਫਵਾਹਾਂ ਤੋਂ ਤੁਸੀਂ ਬਚ ਕੇ ਰਹੋ, ਗਲਤ ਅਫਵਾਹਾਂ ਨਾ ਫੈਲਾਇਆ ਕਰੋ, ਕਿਉਂਕਿ ਤੁਹਾਡੀਆਂ ਅਫਵਾਹਾਂ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਫੈਨਸ ਨੂੰ ਕਾਫੀ ਤਕਲੀਫ ਹੁੰਦੀ ਹੈ। ਤਾਂ ਸਾਰੇ ਅਰਦਾਸ ਕਰੋ ਕਿ ਉਹ ਛੇਤੀ ਠੀਕ ਹੋ ਜਾਣ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਜੋ ਕੱਲ ਬਿੱਲ ਲਿਆਏ ਜਾਣਗੇ, ਕੀ ਕੁਝ ਫੈਸਲੇ ਹੋਣਗੇ, ਇਹ ਤਾਂ ਕੱਲ ਹੀ ਪਤਾ ਲੱਗੇਗਾ। ਤਾਂ ਕੱਲ ਫੇਰ ਅਸੀਂ ਲੈ ਕੇ ਹਾਜ਼ਰ ਹੋਵਾਂਗੇ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਕਈ ਅਹਿਮ ਮੁੱਦਿਆਂ ਦੇ ਨਾਲ। ਤਾਂ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।